ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਗੱਲ ਕਰਨ ਲੱਗੇ ਆਂਗੇ ਝੋਨੇ ਬਾਰੇ ਤੇ ਸਾਰੀਆਂ ਗੱਲਾਂ ਦੀ ਤੁਹਾਨੂੰ ਜਾਣਕਾਰੀ ਦੇਵਾਂਗੇ। ਆਪਾਂ ਝੋਨੇ ਤੇ ਹੁਣ ਤੱਕ ਕਿੰਨਾ ਖਰਚਾ ਕਰ ਚੁੱਕੇ ਹਾਂ, ਕਿੰਨਾ ਟਾਈਮ ਹੋ ਗਿਆ ਆਪਣੇ ਝੋਨੇ ਲਾਏ ਨੂੰ, ਤੁਹਾਨੂੰ ਸਾਰੀਆਂ ਗੱਲਾਂ ਦੱਸਾਂਗੇ ਤੇ ਅੱਗੇ ਬਾਰੇ ਵੀ ਦੱਸਾਂਗੇ ਆਪਾਂ ਝੋਨੇ ਤੇ ਹੁਣ ਕੀ ਕੀ ਕਰਾਂਗੇ, ਕਿੰਨੀਆਂ ਸਪਰੇਹਾਂ ਕਰਾਂਗੇ ਤੇ ਕਿਹੜੀ ਸਪਰੇਅ ਕਰਾਂਗੇ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਤੇ ਆਪਣੇ ਨਾਲ ਲਗਾਤਾਰ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਿਓ ਸਬਸਕ੍ਰਾਈਬ। ਤੇ ਤੁਹਾਨੂੰ ਦਿਖਾਉਣੇ ਆਪਾਂ ਆਪਣਾ ਝੋਨਾ ਕਿਵੇਂ ਦਾ ਹੋ ਰਿਹਾ ਹੈਗਾ ਤੇ ਕਿੰਨੇ ਟਾਈਮ ਦਾ ਹੋ ਰਿਹਾ ਹੈਗਾ। ਆ ਤੁਸੀਂ ਦੇਖ ਸਕਦੇ ਹੋ ਬਈ ਇਹ ਆਪਣਾ ਝੋਨਾ। ਤੁਸੀਂ ਪਹਿਲਾਂ ਵਾਲੇ ਵੀ ਆਪਣੇ ਬਲੌਗ ਦੇਖੇ ਹੋਣਗੇ, ਆਪਾਂ ਪਹਿਲਾਂ ਵੀ ਬਲੌਗਾਂ 'ਚ ਜਾਣਕਾਰੀ ਦਿੰਦੇ ਆਏ ਆ ਵੀ ਆਪਾਂ ਕੀ ਕੀ ਪਾਉਣੇ ਆ ਝੋਨੇ 'ਚ। ਤੇ ਆ ਪਹਿਲਾਂ ਤੁਸੀਂ ਆਪਣਾ ਝੋਨਾ ਚੈੱਕ ਕਰ ਲਓ, ਝੋਨੇ ਦੀ ਹਾਈਟ ਚੈੱਕ ਕਰ ਲਓ ਤੇ ਝੋਨੇ ਦੀ ਫਟਾਰ ਚੈੱਕ ਕਰ ਲਓ ਤੁਸੀਂ। ਤੇ ਆਪਾਂ ਇਹਦੇ 'ਚ ਕੀ ਕੀ ਪਾਇਆਗਾ, ਆਪਾਂ ਤੁਹਾਨੂੰ ਸਾਰਾ ਸ਼ੁਰੂ ਤੋਂ ਲੈ ਕੇ ਦੱਸਣ ਲੱਗਿਆਂਗੇ। ਆਪਾਂ ਹੁਣ ਤੱਕ ਜੇ ਯੂਰੀਆ ਰੇਹ ਦੀ ਗੱਲ ਕਰੀਏ ਤਾਂ ਆਪਾਂ ਇਹਦੇ 'ਚ ਸਵਾ ਤਿੰਨ ਬੋਰੀਆਂ ਯੂਰੀਆ ਰੇਹ ਦੀਆਂ ਜਿਹੜੀਆਂ ਉਹ ਪਾਈਆਂ ਨੇ। ਕਿਸੇ 'ਚ ਤਿੰਨ ਵੀ ਪਈਆਂ ਨੇ, ਕਿਸੇ 'ਚ ਸਵਾ ਤਿੰਨ, ਸਵਾ ਤਿੰਨ ਤੋਂ ਵੱਧ ਆਪਾਂ ਕੁਛ ਨਹੀਂ ਪਾਇਆ। ਤੇ ਤੇ ਜੇ ਆਪਾਂ ਜਿੰਕ ਦੀ ਗੱਲ ਕਰੀਏ ਵੀ ਆਪਾਂ ਨੂੰ ਜਿੰਕ ਤੇਤੀ ਪਰਸੈਂਟ ਹੁੰਦੀ ਹੈ ਜਿਹੜੀ, ਉਹ ਪਾਉਣੀ ਚਾਹੀਦੀ ਆ ਜਾਂ ਚਲੇਟਡ ਜਿੰਕ ਪਾਉਣੀ ਚਾਹੀਦੀ ਆ, ਜਾਂ ਆਪਾਂ ਨੂੰ ਜਿੰਕ ਨਹੀਂ ਪਾਉਣੀ ਚਾਹੀਦੀ, ਜਾਂ ਜਿੰਕ ਜੇ ਪਾਉਣੀ ਚਾਹੀਦੀ ਆ ਤਾਂ ਕਿੰਨੀ ਪਾਉਣੀ ਚਾਹੀਦੀ ਆ। ਤਾਂ ਆਪਾਂ ਕਿਸਾਨ ਭਰਾ ਕਈ ਕਹਿ ਦਿੰਦੇ ਹੈਗੇ ਵੀ ਜਿੰਕ ਦਾ ਕੋਈ ਫਾਇਦਾ ਨਹੀਂ, ਤੇ ਪਰ ਜਿਹੜੇ ਕਈ ਕਿਸਾਨ ਭਰਾ ਪਾਉਂਦੇ ਵੀ ਆ ਜਿੰਕ ਦਾ, ਅਸਲ ਜੇ ਦੇਖਿਆ ਜਾਵੇ ਜਿੰਕ ਦਾ ਫਾਇਦਾ ਬਹੁਤ ਹੈਗਾ। ਤੇ ਜੇ ਹੋ ਸਕਦਾ ਆਪਾਂ ਪਹਿਲੀ ਜਾਂ ਦੂਜੀ ਰੇਹ ਤੱਕ ਜਿੰਕ ਪਾਈ ਜਾਵੇ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਝੋਨਾ ਜਿਹੜਾ ਉਹ ਜ਼ਿਆਦਾ ਫਟਾਰ ਕਰਦਾ ਗਾ। ਤੇ ਜਿੰਕ ਹਮੇਸ਼ਾ ਆਪਾਂ ਨੂੰ ਤੇਤੀ ਪਰਸੈਂਟ ਹੀ ਪਾਉਣੀ ਚਾਹੀਦੀ ਹੈਗੀ। ਤੇ ਵੈਸੇ ਤਾਂ ਜੇ ਯੂਨੀਵਰਸਿਟੀ ਦੇ ਹਿਸਾਬ ਨਾਲ ਦੇਖਿਆ ਜਾਵੇ, ਉਹ ਬਾਣਾ ਦਾ ਵੀ ਅਲੱਗ-ਅਲੱਗ ਹਿਸਾਬ ਹੁੰਦਾ ਗਾ, ਤਾਂ ਯੂਨੀਵਰਸਿਟੀ ਕਹਿੰਦੀ ਹੈਗੀ ਵੀ ਤੁਸੀਂ ਜੇ ਚਾਰ ਸਾਲਾਂ ਬਾਅਦ ਆਪਾਂ ਜਿੰਕ ਪਾਉਣੇ ਆ, ਵੀ ਕਈ ਕਿਸਾਨ ਭਰਾ ਪਹਿਲਾਂ ਜਿੰਕ ਪਾਉਂਦੇ ਨਹੀਂ ਤੇ ਆਪਾਂ ਨੂੰ ਤਿੰਨ ਚਾਰ ਸਾਲ ਲੰਘ ਜਾਂਦੇ ਹੈਗੇ, ਤਾਂ ਜੇ ਚਾਰ ਸਾਲ ਬਾਅਦ ਜਿੰਕ ਪਾਉਣੇ ਆ ਤਾਂ ਆਪਾਂ ਨੂੰ ਘੱਟੋ ਘੱਟ ਬਾਰਾਂ ਤੇਰਾਂ ਕਿਲੋ ਜਿੰਕ ਪਾਉਣੀ ਪੈਂਦੀ ਹੈਗੀ। ਤੇ ਜੇ ਆਪਾਂ ਹਰ ਸਾਲ ਜਿੰਕ ਪਾਉਣੇ ਹੈਗੇ ਤਾਂ ਵੈਸੇ ਤਾਂ ਪੰਜ ਕਿਲੋ ਵੀ ਬਹੁਤ ਰਹਿੰਦੀ ਹੈ। ਜੇ ਆਪਾਂ ਆਪਣੀ ਗੱਲ ਕਰੀਏ ਤਾਂ ਆਪਾਂ ਕਿੱਲੇ ਦੀ ਬਈ ਪੰਜ ਕਿਲੋ ਜਿੰਕ ਪਾਈ ਹੈਗੀ, ਤੇ ਤੁਸੀਂ ਛੇ ਤੋਂ ਸੱਤ ਕਿਲੋ ਜਿੰਕ ਵੀ ਪਾ ਸਕਦੇ ਹੋ, ਉਨੀ ਝੋਨੇ ਦੀ ਫਟਾਰ ਹੈ ਜਿਹੜੀ ਉਹ ਵਧੀਆ ਹੋਊਗੀ। ਪਰ ਤੁਸੀਂ ਆਪਣਾ ਝੋਨਾ ਦੇਖ ਲਓ, ਆਪਾਂ ਪੰਜ ਕਿਲੋ ਜਿੰਕ ਪਾਈ ਹੈ ਕਿੱਲੇ ਦੀ ਬਈ, ਦੂਜੀ ਰੇਹ ਤੇ ਪਾਈ ਸੀ ਆਪਾਂ, ਪਹਿਲੀ ਰੇਹ ਤੇ ਆਪਾਂ ਪਾਈ ਨਹੀਂ ਹੈਗੀ। ਤੇ ਪਹਿਲੀ ਰੇਹ ਆਪਾਂ ਕਿੰਨੀ ਪਾਉਣੀ ਹੈਗੀ, ਯੂਰੀਆ ਆਪਾਂ ਪਾਇਆ ਸੀਗਾ ਬਈ ਅੱਧਾ ਗੱਟਾ ਅੱਧੇ ਵਾਹਣ ਚ, ਤਾਂ ਕਿਸੇ ਵਾਹਣ ਚ ਪੌਣਾ ਗੱਟਾ, ਇਦੋਂ ਜ਼ਿਆਦਾ ਨਹੀਂ ਪਾਇਆ। ਕਈ ਕਿਸਾਨ ਭਰਾ ਪਹਿਲੀ ਰੇਹ 'ਤੇ ਹੀ ਪੂਰੀ ਇੱਕ ਇੱਕ ਬੋਰੀ ਪਾ ਦਿੰਦੇ ਆ, ਇੱਕ ਇੱਕ ਗੱਟਾ ਪਾ ਦਿੰਦੇ ਹੈਗੇ ਕਿੱਲੇ ਦਾ, ਪਰ ਇੱਕ ਇੱਕ ਨਹੀਂ ਪਾਉਣਾ ਚਾਹੀਦਾ, ਆਪਾਂ ਨੂੰ ਅੱਧਾ ਗੱਟਾ ਜਾਂ ਪੌਣਾ ਗੱਟਾ ਹੀ ਪਾਉਣਾ ਚਾਹੀਦਾ ਗਾ। ਤੇ ਯੂਰੀਆ ਰੇਹ ਪਾਉਣ ਦਾ ਸਹੀ ਤਰੀਕਾ ਜੇ ਆਪਾਂ ਦੇਖੀਏ ਤਾਂ ਅੱਠ ਦਿਨਾਂ ਬਾਅਦ ਆਪਾਂ ਜਾਂ ਸੱਤ ਦਿਨਾਂ ਬਾਅਦ ਯੂਰੀਆ ਰੇਹ ਆਪਾਂ ਪਾ ਸਕਦੇ ਹੈਗੇ, ਜਿਹਦੇ ਨਾਲ ਤੀਹ ਤੋਂ ਪੈਂਤੀ ਦਿਨਾਂ ਦੇ ਵਿੱਚ ਵਿੱਚ ਆਪਣੀ ਰੇਹ ਹੈ ਜਿਹੜੀ ਉਹ ਪੂਰੀ ਹੋ ਜਾਂਦੀ ਹੈਗੀ। ਕਿਉਂਕਿ ਉਸ ਤੋਂ ਬਾਅਦ ਆ ਝੋਨਾ ਜਿਹੜਾ ਉਹ ਫਟਾਰ ਉੱਪਰ ਨੂੰ ਕਰਨ ਲੱਗ ਜਾਂਦਾ। ਆਪਾਂ ਪਹਿਲਾਂ ਵੀ ਤੁਹਾਨੂੰ ਪਹਿਲਾਂ ਵਾਲੇ ਬਲੌਗ 'ਚ ਦੱਸਿਆ ਸੀਗਾ ਵੀ ਝੋਨੇ ਦਾ ਜਿਹੜਾ ਟਾਈਮ ਹੁੰਦਾ ਉਹ ਮਹੀਨਾ, ਅਸਲ 'ਚ ਦੇਖਿਆ ਜਾਵੇ ਤਾਂ ਇੱਕ ਮਹੀਨਾ ਹੀ ਹੁੰਦਾ ਜ਼ਿਆਦਾ ਥੱਲੇ ਫਟਾਰ ਕਰਨ ਦਾ, ਬੂਟਾ ਬਣਾਉਣ ਦਾ, ਤੇ ਉਸ ਤੋਂ ਬਾਅਦ ਆ ਝੋਨਾ ਜਿਹੜਾ ਉਹ ਉੱਪਰ ਨੂੰ ਫਟਾਰ ਕਰਨ ਲੱਗ ਜਾਂਦਾ। ਤਾਂ ਕਰਕੇ ਆਪਾਂ ਨੂੰ ਜਿਹੜੀਆਂ ਜਿਹੜੀਆਂ ਚੀਜ਼ਾਂ ਵੀ ਪਾਉਣੀਆਂ ਨੇ ਤੇ ਆਪਾਂ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਉਹ ਆਪਾਂ ਨੂੰ ਪੂਰੀਆਂ ਕਰ ਦੇਣੀਆਂ ਚਾਹੀਦੀਆਂ। ਤੇ ਜੇ ਆਪਾਂ ਲੋਹਾ ਘਾਟ ਦੀ ਗੱਲ ਕਰੀਏ ਵੀ ਆਪਾਂ ਨੂੰ ਲੋਹਾ ਘਾਟ ਪਾਉਣੀ ਵੀ ਚਾਹੀਦੀ ਆ ਜਾਂ ਨਹੀਂ ਪਾਉਣੀ ਚਾਹੀਦੀ ਤੇ ਕਿੰਨੀ ਪਾਉਣੀ ਚਾਹੀਦੀ ਆ, ਤੇ ਵੈਸੇ ਤਾਂ ਬਈ ਜਿਹੜੇ ਡਾਕਰ ਵਾਹਣ ਹੁੰਦੇ ਆ, ਕਾਲੀ ਮਿੱਟੀ ਵਾਲੇ ਵਾਹਣ ਹੁੰਦੇ ਆ, ਉਹਨਾਂ 'ਚ ਲੋਹਾ ਘਾਟ ਦੀ ਇੰਨੀ ਕੋਈ ਸਮੱਸਿਆ ਆਉਂਦੀ ਨਹੀਂ ਹੈਗੀ, ਤੇ ਰੇਸਲੇ ਵਾਹਣਾਂ 'ਚ ਆ ਜਿਹੜੀ ਉਹ ਜ਼ਿਆਦਾ ਦਿੱਕਤ ਆਉਂਦੀ ਹੁੰਦੀ ਹੈਗੀ ਲੋਹਾ ਘਾਟ ਦੀ। ਤੇ ਜੇ ਆਪਾਂ ਫਿਰ ਵੀ ਲੋਹਾ ਘਾਟ ਪਾਉਣਾ ਚਾਹੁੰਦੇ ਆ ਤਾਂ ਵੈਸੇ ਉਹ ਸਸਤੀ ਪੈਂਦੀ ਹੈ, ਇੰਨੀ ਕੋਈ ਜ਼ਿਆਦਾ ਮਹਿੰਗੀ ਨਹੀਂ ਪੈਂਦੀ ਹੁੰਦੀ। ਆਪਾਂ ਬਈ ਪਾਈ ਸੀਗੀ ਲੋਹਾ ਘਾਟ, ਤੇ ਆਪਾਂ ਪਾਈ ਹੈਗੀ ਪੰਜ ਕਿਲੋ ਕਿੱਲੇ ਦੀ, ਪੰਜ ਕਿਲੋ ਦੀ ਪੈਕਿੰਗ ਆਉਂਦੀ ਹੈ ਸ਼ਾਇਦ, ਪਤਾ ਨਹੀਂ ਚਾਰ ਕਿਲੋ ਦੀ, ਧਿਆਨ 'ਚ ਨਹੀਂ ਮੇਰੇ ਗੱਲ। ਤੇ ਇੱਕ ਬਾਈ ਇੱਕ ਥੈਲੀ ਹੁੰਦੀ ਆ ਉਹ, ਆਪਾਂ ਇੱਕ ਥੈਲੀ ਕਿੱਲੇ ਦੀ ਪਾਈ ਹੈਗੀ ਤੇ ਸੌ ਕੁ ਰੁਪਈਆ ਸ਼ਾਇਦ ਮੈਨੂੰ ਲੱਗਦਾ ਪੈਂਦੀ ਹੈਗੀ ਉਹ ਕਿੱਲੋ। ਤੇ ਲੋਹਾ ਘਾਟ ਪਾਉਣੀ ਕਿਵੇਂ ਆਪਾਂ, ਕਈ ਕਿਸਾਨ ਭਰਾ ਕਹਿੰਦੇ ਹੋਣਗੇ ਵੀ ਆਪਾਂ ਇਹਨੂੰ ਐਦਾਂ ਹੀ ਛਿੱਟਾ ਦੇ ਦਿੰਦੇ ਹਾਂ ਝੜੂੰਗੇ 'ਚ ਪਾ ਕੇ ਜਾਂ ਮਿੱਟੀ 'ਚ ਰਲਾ ਕੇ ਸਿੱਟ ਦਿੰਦੇ ਹਾਂ, ਪਰ ਨਹੀਂ, ਆਪਾਂ ਨੂੰ ਉਹ ਹੈਗੀ ਹੈ ਜਿਹੜੀ, ਜਿਹੜੇ ਕਿਸਾਨ ਭਰਾਵਾਂ ਨੇ ਜਿੰਕ ਨਹੀਂ ਪਾਈ ਪਹਿਲੀ ਰੇਹ ਤੇ, ਉਹ ਦੂਜੀ ਰੇਹ ਤੇ ਵਿੱਚ ਲੋਹਾ ਘਾਟ ਨਾਲ ਰਲਾ ਕੇ, ਯੂਰੀਆ ਰੇਹ 'ਚ ਰਲਾ ਕੇ ਵੀ ਆਪਾਂ ਇਹਦਾ ਛਿੱਟਾ ਦੇ ਸਕਦੇ ਹਾਂ। ਜਦੋਂ ਆਪਾਂ ਸਿੱਟਣੀ ਹੁੰਦੀ ਹੈਗੀ, ਦੂਸਰੀ ਡੋਜ਼ ਲਾਉਣੀ ਹੁੰਦੀ ਹੈਗੀ ਯੂਰੀਆ ਰੇਹ ਦੀ, ਤੇ ਆਪਾਂ ਉਦੋਂ ਵੀ ਪਾ ਸਕਦੇ ਹਾਂ। ਤੇ ਜੇ ਜਿੰਕ ਕਿਸੇ ਨੇ ਪਹਿਲੀ ਰੇਹ 'ਤੇ ਪਾਤੀ ਤਾਂ ਉਦੋਂ ਵੀ ਦੂਸਰੀ ਰੇਹ 'ਤੇ ਆਪਾਂ ਕੱਲਾ ਲੋਹਾ ਘਾਟ ਰਲਾ ਕੇ ਵੀ ਜਿਹੜੀ ਹੈਗੀ ਆ ਉਹ ਪਾ ਸਕਦੇ ਹੈਗੇ। ਤੇ ਇੱਕ ਤੁਹਾਨੂੰ ਆਪਾਂ ਜ਼ਰੂਰੀ ਗੱਲ ਦੱਸਣ ਲੱਗਿਆ, ਇਹ ਉਹ ਕਿਸਾਨ ਭਰਾਵਾਂ ਵਾਸਤੇ ਆ ਜਿਹੜੇ ਕਿਸਾਨ ਭਰਾਵਾਂ ਦੇ ਵਾਹਣਾਂ 'ਚ ਇਹ ਪ੍ਰੋਬਲਮ ਆਉਂਦੀ ਹੈਗੀ। ਜਿਵੇਂ ਆਪਾਂ ਆਪਣੇ ਵੀ ਇਹ ਚੀਜ਼ ਦਿੱਕਤ ਆਉਂਦੀ ਆ, ਜ਼ਰੂਰ ਬਈ ਆਪਾਂ ਤੁਹਾਨੂੰ ਦੱਸ ਦਈਏ, ਭਾਵੇਂ ਹੁਣ ਆਪਣਾ ਝੋਨਾ ਦੇਖਣ ਨੂੰ ਪੂਰਾ ਤੁਹਾਨੂੰ ਚੰਗਾ ਲੱਗਦਾ ਹੋਊਗਾ, ਜੇ ਤੁਸੀਂ ਵੀ ਆਪਣੀਆਂ ਇਹ ਗੱਲਾਂ ਤੇ ਗੌਰ ਕਰੋਗੇ ਤਾਂ ਤੁਹਾਡਾ ਝੋਨਾ ਜ਼ਰੂਰ ਪੂਰਾ ਤਕੜਾ ਹੋਊਗਾ ਬਈ। ਮਿਹਨਤ ਕਰੋਗੇ, ਮਿਹਨਤ ਕਰਨ ਵਾਲੇ ਬੰਦੇ ਦਾ ਕਦੇ ਵੀ ਮੰਨ ਲਓ ਹਨਾ ਅਸਫਲ ਨਹੀਂ ਰਹਿੰਦਾ ਬੰਦਾ, ਮਿਹਨਤ ਕਰਨ ਵਾਲਾ ਬੰਦਾ ਹਮੇਸ਼ਾ ਹੀ ਸਫਲ ਹੁੰਦਾਗਾ। ਤੇ ਜੇ ਆਪਾਂ ਗੱਲ ਕਰੀਏ ਵੀ ਜਿਹੜੀ ਪ੍ਰੋਬਲਮ ਹੁੰਦੀ ਆ ਬਈ, ਜਿਵੇਂ ਆਪਾਂ ਜਦੋਂ ਝੋਨਾ ਲਾ ਦਿੰਦੇ ਹੈਗੇ ਤੇ ਆਪਾਂ ਕਈ ਬੰਦੇ ਯੂਰੀਆ ਤਾਂ ਪਾਈ ਜਾਂਦੇ ਰਹਿੰਦੇ ਆ, ਵਿੱਚ ਕਹਿ ਦਿੰਦੇ ਹੈਗੇ ਵੀ ਯਾਰ ਮੈਂ ਜਿੰਕ ਵੀ ਪਾਤੀ ਪਰ ਝੋਨਾ ਹੈਗਾ ਜਿਹੜਾ ਉਹ ਫਟਾਰ ਨਹੀਂ ਕਰ ਰਿਹਾ, ਤੇ ਝੋਨਾ ਇੱਕ ਜਾਂ ਦੋ ਡੱਕੇ ਬਣਾ ਕੇ ਹੀ ਖੜਾ ਰਹਿੰਦਾ ਗਾ ਤੇ ਪੱਤੇ ਵੀ ਸੁੱਕਣ ਲੱਗ ਜਾਂਦੇ ਆ ਉੱਪਰੋਂ, ਵੀ ਉਹ ਕੀ ਸਮੱਸਿਆ ਆਉਂਦੀ ਆ। ਉਹ ਬਈ ਤੁਸੀਂ ਐਂ ਕਰਿਆ ਕਰੋ ਵੀ ਤੁਸੀਂ ਝੋਨੇ ਦਾ ਜਿਹੜਾ ਡੱਕਾ ਉਹਨੂੰ ਪੱਟ ਕੇ ਦੇਖ ਲਿਆ ਕਰੋ, ਉਹ ਨੀਮੀਟੋਡ ਦੀ ਸਮੱਸਿਆ ਆਉਂਦੀ ਹੁੰਦੀ ਹੈਗੀ, ਉਹ ਥੱਲੇ ਨੂੰ ਜੜ ਵਧਣ ਲੱਗ ਜਾਂਦੀ ਆ। ਉਹ ਜਾਂ ਤਾਂ ਮੰਨ ਲਓ ਆਪਾਂ ਕੱਦੂ ਡੂੰਘਾ ਕਰ ਦਿੰਦੇ ਆ, ਜਿਹਦੇ ਕਰਕੇ ਝੋਨੇ ਦੀ ਡੂੰਘਾਈ ਜ਼ਿਆਦਾ ਹੋ ਜਾਂਦੀ ਆ, ਆਪਾਂ ਝੋਨਾ ਲਾਉਣ ਲਵਾਈ 'ਚ ਵੀ ਡੂੰਘਾ ਲੱਗ ਜਾਂਦਾ ਗਾ, ਉਹਦੇ ਕਰਕੇ ਵੀ ਸਮੱਸਿਆ ਆ ਜਾਂਦੀ ਹੈ ਇਹ। ਤੇ ਪਰ ਕਈ ਵਾਹਣਾਂ 'ਚ ਜ਼ਿਆਦਾ ਸਮੱਸਿਆ ਆਉਂਦੀ ਆ ਬਈ, ਆਪਣੇ ਵਾਹਣ 'ਚ ਇਹ ਸਮੱਸਿਆ ਆ ਜਾਂਦੀ ਹੈਗੀ। ਤੇ ਉਹਦੇ ਵਾਸਤੇ ਆਪਾਂ ਕੀ ਕੀਤਾ ਸੀਗਾ ਬਈ, ਆਪਾਂ ਤੁਹਾਨੂੰ ਦੱਸਣ ਲੱਗਿਆ, ਆਪਾਂ ਪਾਈ ਸੀ ਫਿਊਰਾਡਨ, ਜਿਹੜੀ ਆਪਾਂ ਉਹ ਵੀ ਬਲੌਗ 'ਚ ਆਪਾਂ ਤੁਹਾਨੂੰ ਦਿਖਾਈ ਹੋਈ ਹੈਗੀ। ਉਹਦੀ ਵੀ ਇੱਕ ਥੈਲੀ ਬਈ ਸ਼ਾਇਦ ਚਾਰ ਪਤਾ ਨਹੀਂ ਪੰਜ ਕਿਲੋ ਦੀ ਪੈਕਿੰਗ ਹੁੰਦੀ ਆ, ਆਪਾਂ ਉਹ ਪਾਈ ਸੀ ਕਿੱਲੇ ਦੀ ਇੱਕ ਥੈਲੀ।
ਤੇ ਜਿਨ੍ਹਾਂ ਦੇ ਉਹ ਨਹੀਂ ਸਮੱਸਿਆ ਆਉਂਦੀ ਉਹ ਚੀਜ਼ ਦੀ, ਉਹਨਾਂ ਨੂੰ ਉਹ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਬਈ ਉਹ ਦਵਾਈ ਪਾਉਣ ਵੇਲੇ ਥੋੜੀ ਜੀ ਪ੍ਰੋਬਲਮ ਆਉਂਦੀ ਹੈ ਬੰਦੇ ਨੂੰ, ਕਿਉਂਕਿ ਉਹ ਦਵਾਈ ਨਾ ਚੜ ਜਾਂਦੀ ਹੈਗੀ ਤੇ ਉਹ ਜਲਦੀ ਜਲਦੀ ਸਿੱਟ ਕੇ ਬਾਣ ਚੋਂ ਨਿਕਲਣਾ ਪੈਂਦਾ ਗਾ ਤੇ ਪਾਣੀ 'ਚ ਸਿੱਟਣੀ ਪੈਂਦੀ ਆ ਉਹ। ਤੇ ਜਿਹੜੇ ਭਰਾਵਾਂ ਦੇ ਉਹ ਸਮੱਸਿਆ ਨਹੀਂ ਆਉਂਦੀ ਬਾਣ 'ਚ, ਉਹ ਦਵਾਈ ਨੂੰ ਨਾ ਪਾਇਓ ਤੇ ਨਾ ਖਰਚਾ ਕਰਿਓ, ਉਹਦਾ ਖਰਚਾ ਬਚ ਰਹਿੰਦਾ। ਪਰ ਆਪਣੀ ਸਮੱਸਿਆ ਆਉਂਦੀ ਸੀ, ਜਿਹੜੇ ਕਿਸਾਨ ਭਰਾਵਾਂ ਦੇ ਇਸ ਤਰ੍ਹਾਂ ਸਮੱਸਿਆ ਆਉਂਦੀ ਆਪਾਂ ਇਹ ਉਹਨਾਂ ਨੂੰ ਦੱਸਣ ਲੱਗੇ ਹਾਂ। ਤੇ ਆਪਾਂ ਬਾਈ ਉਹ ਚੀਜ਼ ਪਾਈ ਸੀਗੀ, ਬਸ ਉਹਦੇ ਨਾਲ ਇੰਨਾ ਕਾ ਵੀ ਜੇ ਝੋਨਾ ਖੜਿਆ ਹੋਵੇ ਤਾਂ ਝੋਨੇ ਨੂੰ ਉਹ ਫਟਾਰ ਕਰਾਉਂਦੀ ਹੈਗੀ, ਜਿਹੜੀ ਜਾੜਾ ਥੱਲੇ ਵਧਣ ਲੱਗ ਜਾਂਦੀ ਆ ਉਹ ਉਹਨੂੰ ਉੱਥੇ ਰੋਕ ਕੇ ਨਵਾਂ ਜਿਹੜਾ ਹੈਗਾ ਥੱਲੇ ਜਾਲਾ ਬਣਾਉਣ ਲਾ ਦਿੰਦੀ ਹੈਗੀ, ਨਵੇਂ ਤਣੇ ਕੱਢਣ ਲੱਗ ਜਾਂਦਾ ਹੈਗਾ ਬੂਟਾ ਤੇ ਫਟਾਰ ਕਰਨ ਲੱਗ ਜਾਂਦਾ। ਤਾਂ ਕਰਕੇ ਬਈ ਆਪਾਂ ਨੇ ਉਹ ਸਮੱਸਿਆ ਆਈ ਸੀ ਤੇ ਆਪਾਂ ਉਹ ਦਵਾਈ ਪਾਈ ਹੈਗੀ। ਤੇ ਜਿਹੜੇ ਭਰਾਵਾਂ ਨੇ ਪਛੇਤੇ ਝੋਨਿਆਂ 'ਚ ਵੀ ਉਹ ਦਵਾਈ ਪਾਉਣੀ ਹੋਵੇ, ਜਿਨ੍ਹਾਂ ਦੇ ਉਹ ਸਮੱਸਿਆ ਆ ਰਹੀ ਹੈਗੀ, ਤਾਂ ਉਹਨੂੰ ਮੈਂ ਤੁਹਾਨੂੰ ਤਰੀਕਾ ਦੱਸਦਾ। ਉਹਨੂੰ ਕਦੇ ਵੀ ਨਾ ਤਾਂ ਬਈ ਮਿੱਟੀ 'ਚ ਰਲਾ ਕੇ ਸਿੱਟਣਾ ਗਾ ਤੇ ਨਾ ਹੀ ਉਹਨੂੰ ਕਦੇ ਯੂਰੀਆ ਰੇਹ 'ਚ ਰਲਾ ਕੇ ਸਿੱਟਣਾ। ਜਾਂ ਤਾਂ ਉਹਨੂੰ ਐਵੇਂ ਹੀ ਥੈਲੀ ਨੂੰ ਫੜ ਕੇ ਮੰਨ ਲਓ ਪਾਣੀ ਦੇ ਕਿਆਰੇ ਭਰ ਕੇ ਤੇ ਉਹਦੇ 'ਚ ਬਰੀਕ ਬਰੀਕ ਸਿੱਟਾ ਦੇ ਦਿਓ ਕਿਆਰੇ ਵਿੱਚ ਦੀ, ਦੋ ਵਾਰੀ ਲੰਘ ਜਾਓ ਬਸ। ਤੇ ਜੇ ਆਪਾਂ ਯੂਰੀਆ ਰੇਹ ਪਾਉਣ ਵਾਰੀ ਵੇਲੇ ਚਾਰ ਵਾਰੀ ਲੰਘਦੇ ਹੈਗੇ ਕਿਆਰੇ ਵਿੱਚ ਦੀ, ਤਾਂ ਆਪਾਂ ਉਹਦੇ ਬਸ ਦੋ ਵਾਰੀ ਲੰਘਣਾ, ਕਿਉਂਕਿ ਇੱਕ ਤਾਂ ਬਈ ਜਲਦੀ ਤੁਹਾਨੂੰ ਦੱਸਿਆ ਨੇ ਉਹ ਚੜ ਜਾਂਦੀ ਹੈ ਦਵਾਈ, ਜਲਦੀ ਲੰਘਣਾ ਹੁੰਦਾ ਗਾ ਉਹਦੇ ਨਾਲ ਵਿੱਚ ਦੀ ਕਿਆਰੇ ਦੇ। ਬਾਕੀ ਉਹਨੇ ਬਈ ਪਾਣੀ 'ਚ ਅਸਰ ਕਰਨਾ ਹੁੰਦਾ, ਜ਼ਰੂਰੀ ਨਹੀਂ ਹੁੰਦਾ ਵੀ ਉਹ ਕੱਲੇ ਕੱਲੇ ਬੂਟੇ ਕੋਲੇ ਯੂਰੀਆ ਰੇਹ ਵਾਂਗੂ ਡਿੱਗਣੀ ਜ਼ਰੂਰੀ ਆ, ਉਹਨੇ ਬਸ ਪਾਣੀ 'ਚ ਅਸਰ ਕਰਨਾ ਹੁੰਦਾ ਗਾ। ਤੇ ਜੇ ਬਈ ਆਪਾਂ ਤੀਸਰੀ ਰੇਹ ਦੀ ਗੱਲ ਕਰੀਏ, ਜੋ ਆਪਾਂ ਤੀਸਰੀ ਡੋਜ਼ ਲਾਉਣੇ ਹੈਗੇ ਯੂਰੀਆ ਦੀ, ਤੇ ਆਪਾਂ ਬਈ ਜੋ ਤੀਸਰੀ ਰੇਹ ਪਾਈ ਸੀਗੀ ਤੇ ਆਪਾਂ ਇਹਦੇ 'ਚ ਫੰਗੀ ਸਾਈਡ ਪਾਇਆ ਸੀਗਾ ਬਾਰਾਂ ਤਰੇਹਠ ਪਾਊਡਰ, ਉਹ ਵੀ ਸਾਰੇ ਕਿਸਾਨ ਭਰਾਵਾਂ ਨੂੰ ਪਾਉਣਾ ਚਾਹੀਦਾ ਗਾ। ਆਪਾਂ ਪਾਇਆ ਸੀਗਾ, ਤੁਹਾਨੂੰ ਦੱਸ ਦਿੰਦੇ ਆ ਬਈ, ਬਲੌਗਾਂ 'ਚ ਵੀ ਆਪਾਂ ਦਿਖਾਇਆ ਹੋਇਆ ਪਹਿਲਾਂ ਵਾਲਿਆਂ 'ਚ। ਤੇ ਉਹਦਾ ਕੀ ਫਾਇਦਾ ਗਾ ਬਈ, ਜਿਹੜੀਆਂ ਜੜਾਂ ਨੂੰ ਬਈ ਫੰਗਸ ਨਹੀਂ ਪੈਂਦਾ ਉਹਦੇ ਨਾਲ ਤੇ ਬਿਮਾਰੀ ਪੈਣ ਦੇ ਚਾਂਸ ਬਹੁਤ ਘੱਟ ਰਹਿੰਦੇ ਹੈਗੇ। ਤੇ ਕੋਈ ਉਹ ਜ਼ਿਆਦਾ ਮਹਿੰਗਾ ਨਹੀਂ ਹੈਗਾ ਬਈ, ਸੌ ਕੁ ਰੁਪਿਆ ਹੈਗਾ ਜਿਹੜਾ ਕਿੱਲੇ ਦਾ ਪੈਂਦਾ ਗਾ ਉਹ। ਦੋ ਕਿੱਲੋ ਦੀ ਪੈਕਿੰਗ ਵੀ ਆਉਂਦੀ ਹੈ, ਕਿੱਲੋ ਦੀ ਪੈਕਿੰਗ ਵੀ ਆਉਂਦੀ ਹੈਗੀ। ਤੇ ਉਹ ਆਪਾਂ ਪਾਇਆ ਸੀਗਾ, ਕਿੱਲੇ ਦਾ ਪਾਇਆ ਸੀਗਾ ਉਹ ਇੱਕ ਪੈਕਟ ਕਿੱਲੇ ਕਿੱਲੋ ਵਾਲਾ। ਤੇ ਕਈ ਬੰਦੇ ਬਈ ਆਪਣਾ ਝੋਨਾ ਦੇਖ ਕੇ ਕਹਿ ਦਿੰਦੇ ਹੈਗੇ ਵੀ ਤੁਸੀਂ ਤਾਂ ਬਾਹਲਾ ਸਮਾਨ ਪਾਇਆ ਹੋਊਗਾ ਬਈ, ਤੁਹਾਡਾ ਤਾਂ ਝੋਨਾ ਹੋਆ। ਪਰ ਇਹ ਚੀਜ਼ ਨਹੀਂ ਹੁੰਦੀ ਵੀ ਆਪਾਂ ਸਮਾਨ ਕੱਲਾ ਸਮਾਨ ਪਾਉਣ ਨਾਲ ਨਹੀਂ, ਜੇ ਆਪਾਂ ਜਿਹੜੀ ਰੇਹ ਪਾਉਣੀ ਆ ਯੂਰੀਆ ਤੇ ਜਿਹੜੀਆਂ ਚੀਜ਼ਾਂ ਤੁਹਾਨੂੰ ਆਪਾਂ ਦੱਸਤੀਆਂ, ਜਿੰਕ ਵਗੈਰਾ ਪਾਉਣੀ ਆ, ਜੇ ਬੰਦਾ ਉਹ ਸਹੀ ਟਾਈਮ ਤੇ ਪਾ ਦੇ ਬਈ ਤਾਂ ਝੋਨਾ ਫਟਾਰ ਕਰੂਗਾ ਹੀ ਕਰੂਗਾ। ਜਿਹੜੀਆਂ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ ਉਹ ਤੁਹਾਨੂੰ ਦੱਸਤੀਆਂ ਬਈ, ਝੋਨੇ 'ਚ ਹੋਰ ਕੋਈ ਜ਼ਿਆਦਾ ਸਮੱਸਿਆ ਆਉਂਦੀ ਨਹੀਂ, ਪਰ ਜਿਹੜੀ ਤੇਤੀ ਪਰਸੈਂਟ ਜਿੰਕ ਹੈਗੀ ਉਹ ਪਾਉਣੀ ਬਹੁਤ ਜ਼ਰੂਰੀ ਹੈਗੀ, ਜਿਹਦੇ ਨਾਲ ਝੋਨਾ ਫਟਾਰ ਵੀ ਕਰਦਾ। ਤੇ ਕਈ ਜਦੋਂ ਆਪਾਂ ਦੇਖਦੇ ਹੈਗੇ ਝੋਨਾ ਫਟਾਰ ਕਰਨ ਲੱਗਦਾ ਤੇ ਪੱਤੇ ਆ ਜਿਹੜੇ ਉੱਤੋਂ ਬਈ ਉਹ ਥੋੜੇ ਲਾਲੀ ਜਿਹੇ 'ਚ ਹੋ ਜਾਂਦੇ ਹੈਗੇ, ਮੱਚਣ ਜੇ ਲੱਗ ਜਾਂਦੇ ਹੈਗੇ, ਤੇ ਉਹ ਬਈ ਜਿੰਕ ਦੀ ਘਾਟ ਕਾਰਨ ਹੀ ਮੱਚਦੇ ਹੁੰਦੇ ਆ। ਇਹ ਤੁਸੀਂ ਧਿਆਨ ਰੱਖਿਆ ਕਰੋ ਵੀ ਜਿੰਕ ਹਮੇਸ਼ਾ ਤੇਤੀ ਪਰਸੈਂਟ ਪਾਉਣੀ ਪਾਉਣੀ ਹੈਗੀ ਆਪਾਂ।
ਤੇ ਆਪਣਾ ਝੋਨਾ ਬਈ ਲੱਗਿਆ ਸੀਗਾ ਛੇਵੇਂ ਮਹੀਨੇ ਦੀ ਪੰਦਰਾਂ ਤਰੀਕ ਨੂੰ, ਤੇ ਹੁਣ ਹੋਣ ਵਾਲੀ ਹੈਗੀ ਅੱਠਵੇਂ ਮਹੀਨੇ ਦੀ ਪੰਦਰਾਂ ਤੱਕ, ਆਪਣੇ ਬਈ ਦੋ ਮਹੀਨੇ ਹੋ ਜਾਣਗੇ ਝੋਨੇ ਨੂੰ ਪੂਰਾ ਲੱਗੇ ਨੂੰ। ਤੇ ਆਪਾਂ ਅੱਜ ਤੋਂ ਦਸ ਦਸ ਬਾਰਾਂ ਦਿਨ ਹੋ ਗਏ ਬਈ ਤੁਹਾਨੂੰ ਦਿਖਾਇਆ ਸੀ ਵੀਡੀਓ 'ਚ ਵੀ, ਤੇ ਆਪਾਂ ਇਹਦੇ 'ਚ ਫਟੇਰਾ ਪਾਤੀ ਸੀਗੀ। ਤੇ ਕਈ ਕਿਸਾਨ ਭਰਾ ਪਦਾਨ ਵੀ ਪਾ ਦਿੰਦੇ ਹੈਗੇ, ਕਿਉਂਕਿ ਹੁਣ ਟਾਈਮ ਆ ਜਿਹੜਾ ਦੋ ਮਹੀਨਿਆਂ ਤੇ ਆ ਕੇ ਉਹ ਪੱਤਾ ਲਪੇਟ ਵਾਲੀ ਸੁੰਡੀ ਦਾ ਟਾਈਮ ਹੋ ਜਾਂਦਾ ਹੈਗਾ। ਤੇ ਕਈ ਬਾਣਾ 'ਚ ਮੰਨ ਲਓ ਕਈ ਝੋਨਿਆਂ 'ਚ ਬਈ ਹੁਣ ਗੋਹ ਵਾਲੀ ਸੁੰਡੀ ਦੀ ਵੀ ਸਮੱਸਿਆ ਆਉਣ ਲੱਗ ਰਹੀ ਹੈ, ਕਿਉਂਕਿ ਜਿਹੜੇ ਅਗੇਤੇ ਝੋਨੇ ਲੱਗੇ ਹੋਏ, ਜਿਵੇਂ ਆਪਣਾ ਝੋਨਾ ਬਈ ਗੇਤਾ ਲੱਗਿਆ ਹੋਇਆ, ਇਹ ਗੋਹ ਬਣਾਈ ਜਾਂਦਾ ਹੁਣ, ਤੇ ਹੁਣ ਗੋਹ ਵਾਲੀ ਸੁੰਡੀ ਦੀ ਵੀ ਸਮੱਸਿਆ ਆਉਣੀ ਆਉਣੀ ਸ਼ੁਰੂ ਹੋ ਰਹੀ ਹੈਗੀ। ਤੇ ਜਿਹੜੀ ਆਪਾਂ ਫਟੇਰਾ ਪਾਈ ਸੀ ਬਈ, ਇਹ ਉਹਦਾ ਵੀ ਫਾਇਦਾ ਗਾ ਜੇ ਆਪਾਂ ਪਾਵਾਂਗੇ ਤਾਂ, ਕਿਉਂਕਿ ਗੋਹ ਵਾਲੀ ਸੁੰਡੀ ਵੀ ਨਹੀਂ ਪੈਂਦੀ ਤੇ ਇੱਕ ਝੋਨੇ ਨੂੰ ਬਈ ਉਹ ਫਟਾਰ ਵੀ ਕਰਾਉਂਦੀ ਹੈਗੀ। ਪਦਾਨ ਆ ਜਿਹੜੀ ਉਹ ਫਟਾਰ ਨਹੀਂ ਕਰਾਉਂਦੀ, ਤੇ ਫਟੇਰਾ ਪਦਾਨ ਪਦਾਨ ਨਾਲੋਂ ਬੈਸਟ ਹੈਗੀ, ਤੇ ਰੇਟ 'ਚ ਵੀ ਬਈ ਜੇ ਦੇਖਿਆ ਜਾਵੇ ਆਪਾਂ ਘੱਟ ਪੈਂਦੀ ਹੈਗੀ ਉਹ। ਤੇ ਆਪਾਂ ਨੂੰ ਫਟੇਰਾ ਪਾਉਣੀ ਚਾਹੀਦੀ ਹੈ ਪਦਾਨ ਨਾਲੋਂ ਪਹਿਲੀ, ਜਦੋਂ ਦੋ ਮਹੀਨਿਆਂ ਦਾ ਹੋ ਜੇ ਝੋਨਾ ਉਦੋਂ ਫਟੇਰਾ ਜ਼ਰੂਰ ਪਾਉਣੀ ਚਾਹੀਦੀ ਹੈਗੀ। ਤੇ ਉਸ ਤੋਂ ਬਾਅਦ ਕੀ ਕਰਨਾ, ਹੁਣ ਆਪਣਾ ਜੋ ਝੋਨਾ ਦੋ ਮਹੀਨਿਆਂ ਦਾ ਹੋ ਗਿਆ, ਹੁਣ ਆਪਾਂ ਦੇਖਾਂਗੇ ਬਈ ਪੱਤਾ ਲਪੇਟ ਪੈਂਦੀ ਹੈ ਜਾਂ ਨਹੀਂ। ਤੇ ਕਿਉਂਕਿ ਇਹ ਤੋਂ ਬਾਅਦ ਤਾਂ ਬਈ ਝੋਨਾ ਗੋਬਤੀ ਹੋ ਜਾਂਦਾਗਾ, ਤੇ ਹੋ ਸਕਦਾ ਆਪਾਂ ਨੂੰ ਸਪਰੇਅ ਵੀ ਕਰਨੀ ਪੈ ਜੇ। ਜੇ ਆਪਾਂ ਆਪਾਂ ਦੋ ਝੋਨਾ ਝੋਨਾ ਜਿਹੜਾ ਉਹ ਦੋ ਸਪਰੇਹਾਂ ਲੈਂਦਾ ਹੀ ਲੈਂਦਾਗਾ, ਤੇ ਆਪਾਂ ਪਹਿਲਾਂ ਇੱਕ ਹੀ ਕਰਦੇ ਹੁੰਦੇ ਸੀਗੇ, ਉਹਦੇ ਕਰਕੇ ਥੋੜਾ ਝਾੜ 'ਚ ਫਰਕ ਪੈਂਦਾ ਸੀਗਾ, ਕਿਉਂਕਿ ਗੋਹ ਵਾਲੀ ਸੁੰਡੀ ਪੈ ਜਾਂਦੀ ਹੁੰਦੀ ਸੀਗੀ, ਤੇ ਆਪਾਂ ਪਦਾਨ ਵੀ ਪਹਿਲਾਂ ਘੱਟ ਪਾਉਂਦੇ ਹੁੰਦੇ ਜਾਂ ਇੱਕ ਵਾਰੀ ਪਦਾਨ ਪਾਉਂਦੇ ਹੁੰਦੇ ਸੀਗੇ। ਤੇ ਹੁਣ ਆਪਾਂ ਬਈ ਇੱਕ ਵਾਰੀ ਫਟੇਰਾ ਪਾਈ ਸੀਗੀ, ਤੇ ਉਹਦਾ ਰਿਜ਼ਲਟ ਆ ਜਿਹੜਾ ਮਹੀਨੇ ਦਾ ਹੁੰਦਾਗਾ ਪਦਾਨ ਵਾਂਗੂ। ਤੇ ਹਜੇ ਦਸ ਬਾਰਾਂ ਦਿਨ ਹੋਇਆ ਤੁਹਾਨੂੰ ਦੱਸੀ ਜਾਂਦੇ। ਤੇ ਉਸ ਤੋਂ ਬਾਅਦ ਆਪਾਂ ਬਈ ਇੱਕ ਸਪਰੇਅ ਕਰ ਦਾਂਗੇ ਫੰਗੀਸਾਈਡ ਰਲਾ ਕੇ ਵਿੱਚ, ਤੇ ਫੇਮ ਦਵਾਈ ਕਰਾਂਗੇ ਬਈ। ਆਪਾਂ ਦਵਾਈ ਜਿਹੜੀ ਕਰਨੀ ਚਾਹੀਦੀ ਆ ਉਹ ਹਮੇਸ਼ਾ ਵਧੀਆ ਹੀ ਕਰਨੀ ਚਾਹੀਦੀ ਆ, ਕੰਪਨੀ ਦੀ ਦਵਾਈ ਕਰਨੀ ਚਾਹੀਦੀ ਆ, ਸਸਤੀ ਦਵਾਈ 'ਚ ਕੋਈ ਇੰਨਾ ਫਾਇਦਾ ਨਹੀਂ ਹੈਗਾ। ਫੇਮ ਦਵਾਈ ਹੈ ਜਿਹੜੀ ਬਈ ਉਹਦਾ ਰਿਜ਼ਲਟ ਵੀ ਲੰਮਾ ਗਾ, ਜੇ ਆਪਾਂ ਇੱਕ ਵਾਰੀ ਕਰਾਂਗੇ ਤਾਂ ਮਹੀਨਾ ਕੋਈ ਵੀ ਝੋਨੇ ਨੂੰ ਬਿਮਾਰੀ ਹੈ ਜਿਹੜੀ ਉਹ ਪੈਣ ਦੀ ਸਮੱਸਿਆ ਨਹੀਂ ਆਉਣੀ। ਤੇ ਉਸ ਤੋਂ ਬਾਅਦ ਲਾਸਟ ਦਵਾਈ ਕਰਾਂਗੇ ਜਿਹੜੀ ਆਪਾਂ, ਉਹ ਵੀ ਬਈ ਫੇਮ ਦੇ ਵਿੱਚ ਇੱਕ ਮੰਨ ਲਓ ਫੰਗੀਸਾਈਡ ਕੋਈ ਰਲਾ ਕੇ ਕਰ ਦਾਂਗੇ। ਜਿਹੜੀ ਆਪਾਂ ਲਾਸਟ ਦਵਾਈ ਜਦੋਂ ਆਪਣਾ ਝੋਨਾ ਮੰਨ ਲਓ ਨਿਸਰਨ ਲੱਗ ਜਾਂਦਾ ਗਾ ਬਾਈ, ਉਹ ਦਵਾਈ ਹਮੇਸ਼ਾ ਹੀ ਇਹ ਗੱਲ ਦਾ ਕਿਸਾਨ ਭਰਾ ਧਿਆਨ ਰੱਖਣਾ ਵੀ ਆਪਾਂ ਨੂੰ ਉਹ ਦਵਾਈ ਤਾਂ ਹਮੇਸ਼ਾ ਹੀ ਚੰਗੀ ਕਰਨੀ ਚਾਹੀਦੀ ਆ, ਕਿਉਂਕਿ ਜੇ ਆਪਾਂ ਉਹ ਦਵਾਈ ਚੰਗੀ ਕਰਾਂਗੇ ਤਾਂ ਹੀ ਝੋਨੇ ਦਾ ਝਾੜ ਵਧੀਆ ਆਊਗਾ, ਦਾਣੇ ਦਾ ਦਾਣੇ ਦੀ ਸਫਾਈ ਵਧੀਆ ਆਊਗੀ, ਦਾਣਾ ਦਾਗੀ ਨਹੀਂ ਹੋਣਾ, ਤੇ ਜਿਹੜੀਆਂ ਗੋਬਾਂ ਉਹ ਵੀ ਖਰਾਬ ਨਹੀਂ ਹੋਣਗੀਆਂ ਜਦੋਂ ਆਪਾਂ ਜੇ ਉਹ ਦਵਾਈ ਵਧੀਆ ਕਰਾਂਗੇ ਤਾਂ। ਤੇ ਹੁਣ ਦੋ ਮਹੀਨੇ ਹੋਣ ਤੱਕ ਆਪਾਂ ਝੋਨੇ 'ਚ ਕੀ ਕੀ ਪਾ ਚੁੱਕੇ ਆਂਗੇ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਤੀ। ਅੱਜ ਬਈ ਆਪਾਂ ਤੁਹਾਨੂੰ ਆਪਣੇ ਝੋਨੇ ਬਾਰੇ ਸਾਰੀ ਜਾਣਕਾਰੀ ਦੇ ਚੁੱਕੇ ਆਂਗੇ ਵੀ ਆਪਾਂ ਕੀ ਕੀ ਚੀਜ਼ ਪਾਈ ਆ, ਤੇ ਆਪਾਂ ਤੁਹਾਨੂੰ ਵੀ ਇਹੀ ਚੀਜ਼ ਦੱਸੀ ਆ ਵੀ ਕੀ ਕੀ ਪਾਉਣਾ ਚਾਹੀਦਾ, ਕਿਹੜੇ ਟਾਈਮ ਤੇ ਪਾਉਣਾ ਚਾਹੀਦਾਗਾ। ਤੇ ਬਾਕੀ ਜਿਹੜੇ ਕਿਸਾਨ ਭਰਾਵਾਂ ਨੂੰ ਆਪਣੀ ਵੀਡੀਓ ਵਧੀਆ ਲੱਗੀ ਬਈ ਕਮੈਂਟ ਕਰਕੇ ਜਰੂਰ ਦੱਸਿਓ, ਜੇ ਕਿਤੇ ਕੋਈ ਗਲਤੀ ਲੱਗਦੀ ਆ ਉਹ ਵੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਿਓ ਸਬਸਕ੍ਰਾਈਬ, ਤੇ ਵੀਡੀਓ ਨੂੰ ਬਈ ਵੱਧ ਤੋਂ ਵੱਧ ਕਰਿਓ ਸ਼ੇਅਰ। ਧੰਨਵਾਦ।